Ukraine ਵਿੱਚ ਮੰਗਲਵਾਰ ਸਵੇਰੇ ਇੱਕ ਭਾਰਤੀ ਵਿਦਿਆਰਥੀ naveen shekharappa ਦੀ ਮੌਤ ਹੋ ਗਈ ਹੈ। ਵਿਦੇਸ਼ ਮੰਤਰਾਲੇ ਨੇ ਇਸ ਦੀ ਪੁਸ਼ਟੀ ਕੀਤੀ ਹੈ। ਨਵੀਨ ਦੇ ਸਾਥੀ ਸ਼੍ਰੀਕਾਂਤ ਨੇ ਇੱਕ ਨਿੱਜੀ ਚੈਨਲ ਨੂੰ ਮੰਗਲਵਾਰ ਦੀਆਂ ਘਟਨਾਵਾਂ ਅਤੇ ਨਵੀਨ ਦੀ ਮੌਤ ਬਾਰੇ ਦੱਸਿਆ। ਇੱਕ ਨਿੱਜੀ ਚੈਨਲ ਨੇ ਖਾਰਕੀਵ ਵਿੱਚ ਨਵੀਨ ਦੇ ਨਾਲ ਰਹਿਣ ਵਾਲੇ ਇੱਕ ਭਾਰਤੀ ਵਿਦਿਆਰਥੀ ਸ਼੍ਰੀਕਾਂਤ ਨਾਲ ਗੱਲ ਕੀਤੀ ਹੈ। ਮੌਤ ਤੋਂ ਪਹਿਲਾਂ ਨਵੀਨ ਨੇ ਆਪਣੇ ਨਜ਼ਦੀਕੀ ਦੋਸਤ ਸ਼੍ਰੀਕਾਂਤ ਨੂੰ ਪੈਸੇ ਟ੍ਰਾਂਸਫਰ ਕਰਨ ਲਈ ਆਖਿਆ ਸੀ ਤਾਂ ਜੋ ਉਹ ਖਾਣਾ ਖਰੀਦ ਸਕੇ। ਖਾਰਕੀਵ ਤੋਂ ਇੱਕ ਨਿੱਜੀ ਚੈਨਲ ਨਾਲ ਗੱਲ ਕਰਦੇ ਹੋਏ ਮੈਡੀਕਲ ਵਿਦਿਆਰਥੀ ਸ਼੍ਰੀਕਾਂਤ ਨੇ ਦੱਸਿਆ, ਉਸਨੇ ਮੈਨੂੰ ਸਵੇਰੇ ਅੱਠ ਵਜੇ ਫੋਨ ਕੀਤਾ ਅਤੇ ਪੈਸੇ ਲਈ ਆਖਿਆ ਕਿਉਂਕਿ ਉਸਦੇ ਕੋਲ ਖਾਣਾ ਖਰੀਦਣ ਲਈ ਪੈਸੇ ਥੋੜ੍ਹੇ ਘੱਟ ਸਨ। ਉਹ ਸਾਡਿਆਂ ਸਾਰਿਆਂ ਵਾਸਤੇ ਖਾਣਾ ਲੈਣ ਗਿਆ ਸੀ। karnataka ਦੇ ਹਾਵੇਰੀ ਜ਼ਿਲ੍ਹੇ ਦੇ ਨਵੀਨ ਪਿਛਲੇ ਚਾਰ ਸਾਲ ਤੋਂ ਯੂਕਰੇਨ ਵਿੱਚ ਸਨ। ਕਰਫਿਊ ਤੋਂ ਬਾਅਦ ਨਿਕਲਿਆ ਨਵੀਨ ਫਿਰ ਕਦੇ ਵਾਪਸ ਨਹੀਂ ਆਇਆ। ਦੱਸਿਆ ਜਾਂਦਾ ਹੈ ਕਿ ਨਵੀਨ ਸਵੇਰੇ ਕਰਫਿਊ ਖਤਮ ਹੋਣ ਤੋਂ ਬਾਅਦ ਕਰੀਬ ਸਾਢੇ ਛੇ ਵਜੇ ਆਪਣੇ ਬੰਕਰ ਤੋਂ ਬਾਹਰ ਨਿਕਲੇ ਸਨ। ਸ਼ਹਿਰ ਵਿੱਚ ਦੁਪਹਿਰ ਤਿੰਨ ਵਜੇ ਤੋਂ ਸਵੇਰੇ ਛੇ ਵਜੇ ਤੱਕ ਕਰਫਿਊ ਲੱਗਦਾ ਹੈ। ਨਵੀਨ ਅਤੇ ਸ਼੍ਰੀਕਾਂਤ ਆਪਣੇ ਦੋਸਤਾਂ ਦੇ ਨਾਲ ਉੱਥੇ ਹੀ ਰਹਿੰਦੇ ਹਨ। ਇਹ ਬੰਕਰ ਉਹਨਾਂ ਦੇ ਅਪਾਰਟਮੈਂਟ ਦੇ ਥੱਲੇ ਹੀ ਹੈ। ਉਹਨਾਂ ਦੇ ਟਿਕਾਣੇ ਤੋਂ ਸੁਪਰ ਮਾਰਕੀਟ ਤਕਰੀਬਨ ਪੰਜਾਹ ਮੀਟਰ ਦੀ ਦੂਰੀ ਤੇ ਹੈ। ਸ਼੍ਰੀਕਾਂਤ ਨੇ ਇੱਕ ਨਿੱਜੀ ਚੈਨਲ ਨੂੰ ਦੱਸਿਆ, ਪੈਸੇ ਟ੍ਰਾਂਸਫਰ ਕਰਨ ਤੋਂ ਬਾਅਦ ਪੰਜ ਦਸ ਮਿੰਟ ਦੇ ਅੰਦਰ ਮੈਂ ਨਵੀਨ ਨੂੰ ਫੋਨ ਕੀਤਾ। ਉਸਨੇ ਫੋਨ ਨਹੀਂ ਚੁੱਕਿਆ। ਮੈਂ ਫਿਰ ਉਸ ਨੂੰ ਯੂਕਰੇਨ ਵਾਲੇ ਨੰਬਰ ਤੇ ਫੋਨ ਲਗਾਇਆ, ਉਸਨੇ ਉਹ ਵੀ ਨਹੀਂ ਚੁੱਕਿਆ। ਉਸ ਤੋਂ ਬਾਅਦ ਕਿਸੇ ਨੇ ਫੋਨ ਚੁੱਕਿਆ ਤੇ ਯੂਕਰੇਨੀ ਭਾਸ਼ਾ ਵਿੱਚ ਕੁਝ ਆਖਿਆ ਜੋ ਮੈਨੂੰ ਸਮਝ ਨਹੀਂ ਆਇਆ। ਸ਼੍ਰੀਕਾਂਤ ਨੇ ਫੋਨ ਕੋਲ ਮੌਜੂਦ ਇੱਕ ਯੂਕਰੇਨੀ ਵਿਅਕਤੀ ਨੂੰ ਦਿੱਤਾ। ਉਸਨੇ ਸਮਝ ਕੇ ਦੱਸਿਆ ਕਿ ਤੁਹਾਡਾ ਦੋਸਤ ਹੁਣ ਨਹੀਂ ਰਿਹਾ। ਸ਼੍ਰੀਕਾਂਤ ਨੇ ਅੱਗੇ ਦੱਸਿਆ, ਮੈਨੂੰ ਯਕੀਨ ਨਹੀਂ ਸੀ ਹੋ ਰਿਹਾ। ਮੈਂ ਫਿਰ ਆਪ ਸੁਪਰਮਾਰਕੀਟ ਗਿਆ, ਉੱਥੇ ਧਮਾਕੇ ਵਰਗਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਸ਼੍ਰੀਕਾਂਤ ਨੂੰ ਲੱਗਦਾ ਹੈ ਕਿ ਨਵੀਨ ਨੂੰ ਗੋਲੀ ਮਾਰੀ ਗਈ ਹੈ। Bureau report, live Tej channel.